ਓ ਖੇਤਾਂ ਵਿੱਚੋਂ ਉੱਡਦੀ ਧੂੜ ਤੂੰ ਵੇਖ, ਵੇਖ ਕਿਸਾਨ ਭਰਾਵਾਂ ਦੀ ਤੂੰ ਮਿਹਨਤ ਵੇਖ। ਪੈਂਤੀ ਤੱਕ ਨਿਊ ਹੋਲੈਂਡ ਪਚਵੰਜਾ ਸੌ ਟਰੈਕਟਰ ਨਾਲ ਚੱਲਦਾ JAGDISH REAPER ਤੂੰ ਐਂਡ ਗੱਲਬਾਤ ਕਰਾਉਂਦਾ ਵੇਖ। ਹਾਂਜੀ, ਤੁਸੀਂ ਵੇਖ ਸਕਦੇ ਹੋ ਸਾਹਮਣੇ ਟਰੈਕਟਰ ਦੇ ਰੀਪਰ ਦਾ ਤੋਰਾ ਚੈੱਕ ਕਰ ਸਕਦੇ ਹੋ, ਐਂਡ ਗੱਲਬਾਤ ਹੋਈ ਵੀ ਹੈ। ਇਹ ਆਪਣਾ JAGDISH REAPER ਦੋ ਹਜ਼ਾਰ ਪੱਚੀ ਮਾਡਲ ਨਿਊ ਹੋਲੈਂਡ ਪਚਵੰਜਾ ਸੌ ਟਰੈਕਟਰ ਨਾਲ ਚੱਲਦਾ ਹੋਇਆ। ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ। ਤੇ ਖੇਤਾਂ ਵਿੱਚ ਚੱਲਦੇ ਆਪਣੇ JAGDISH REAPER, ਹਲ ਸੁਹਾਗੇ ਤੇ ਹੈਰੋਆਂ ਨੂੰ ਵੇਖਣ ਲਈ ਤੁਸੀਂ ਆਪਣੇ Facebook, Instagram, Threads ਤੇ YouTube ਉੱਤੇ ਬਣੇ JAGDISH REAPER ਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਘੰਟੀ ਵਾਲਾ ਬਟਨ ਵੀ ਜ਼ਰੂਰ ਦਬਾ ਦਿਓ, ਤਾਂ ਕਿ ਆਉਣ ਵਾਲੀਆਂ ਆਪਣੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਵੀਡੀਓ ਵੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਸਾਰਾ ਧੰਨਵਾਦ ਕਰਦੇ ਹਾਂ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੇ ਵੀਡੀਓ ਵਧੀਆ ਲੱਗੇ। ਇਹ ਆਪਣਾ JAGDISH REAPER ਦੋ ਹਜ਼ਾਰ ਪੱਚੀ ਮਾਡਲ ਚੱਲਦਾ ਹੋਇਆ ਤੁਸੀਂ ਵੇਖ ਸਕਦੇ ਹੋ। ਖੇਤਾਂ ਵਿੱਚ ਧੂੜਾਂ ਪੱਟੀਆਂ ਹੋਈਆਂ ਨੇ ਕਿਸਾਨ ਭਰਾਵਾਂ ਨੇ। ਬਹੁਤ ਹੀ ਆਪਣੇ ਮਿਹਨਤ ਕਸ਼ ਇਹ ਕਿਸਾਨ ਭਰਾ ਨੇ, ਜੋ ਕਿ ਆਪਣਾ JAGDISH REAPER ਤੁਸੀਂ ਵੇਖ ਸਕਦੇ ਹੋ ਚਲਾਉਂਦੇ ਹੋਏ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ। ਤੇਲ ਦਾ ਖਰਚਾ ਘੱਟ, ਕੰਮ ਜ਼ਿਆਦਾ JAGDISH REAPER ਤੁਸੀਂ ਵੇਖ ਸਕਦੇ ਹੋ। ਸਫਾਈ ਆਪਣੇ ਰੀਪਰ ਦੀ ਇੱਕ ਨੰਬਰ। JAGDISH REAPER, ਹਲ ਸੁਹਾਗੇ, ਹੈਰੋਆਂ ਬਾਰੇ ਪੂਰੀ ਜਾਣਕਾਰੀ ਲੈਣ ਲਈ ਤੁਸੀਂ ਆਪਣੇ ਡਿਸਕ੍ਰਿਪਸ਼ਨ ਵਿੱਚ ਦਿੱਤੇ ਗਏ ਨੰਬਰਾਂ ਉੱਤੇ ਕਾਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਹਲ ਸੁਹਾਗੇ ਤੇ ਹੈਰੋਆਂ ਦੀਆਂ ਬੁਕਿੰਗ ਸ਼ੁਰੂ ਹੋ ਚੁੱਕੀਆਂ ਨੇ। ਤੁਸੀਂ ਆਪਣੀ ਵਰਕਸ਼ਾਪ ਉੱਤੇ ਵਿਜ਼ਿਟ ਕਰਕੇ ਜਾਂ ਦਿੱਤੇ ਗਏ ਨੰਬਰਾਂ ਉੱਤੇ ਕਾਲ ਕਰਕੇ ਬੁਕਿੰਗ ਕਰਵਾ ਸਕਦੇ ਹੋ। ਬੁਕਿੰਗ ਸ਼ੁਰੂ ਹੋ ਚੁੱਕੀ ਹੈ। ਵੀਡੀਓ ਵੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਆਉਣ ਵਾਲੀ ਆਪਣੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਵੀਡੀਓ ਵੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ ਜੀ। ਮਿਲਦੇ ਜੀ ਅਗਲੀ ਵੀਡੀਓ ਵਿੱਚ।